ਬਣਾ ਕੇ ਉਹਨੂੰ ਵਰਤ ਕੇ ਦੇਖੋ। ਜੇ ਕੋਈ ਵੀ ਲੱਗਦਾ ਹੈ ਕਿ ਕੋਈ ਚੀਜ਼ ਨਹੀਂ ਸਮਝ ਲੱਗੀ, ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਲਓ, ਮੈਂ ਦੁਬਾਰਾ ਉਹਨੂੰ ਐਕਸਪਲੇਨ ਕਰ ਦੂੰਗੀ। ਤੇ ਇਹ ਕਹਿ ਰਹੇ ਸੀ ਪੰਜਾਬੀ 'ਚ ਗੱਲ ਕਰੋ, ਮਤਲਬ ਮੇਰੇ ਖਿਆਲ 'ਚ ਆਪਣੇ ਵੱਲੋਂ ਮੇਰੀ ਪੂਰੀ ਕੋਸ਼ਿਸ਼ ਹੈ, ਬਟ ਫਿਰ ਵੀ ਮੈਂ ਦੁਬਾਰਾ ਉਹਨੂੰ ਦੱਸ ਦੂੰਗੀ ਕਿ ਜਿਹੜੀ ਚੀਜ਼ ਸਮਝ ਲੱਗੀ ਹੈ, ਨਹੀਂ ਲੱਗੀ। ਬਸ ਇੰਨਾ ਯਾਦ ਰੱਖੋ, ਤਿੰਨ ਹਿੱਸੇ ਵੇਸਟ ਦੇ, ਇੱਕ ਹਿੱਸਾ ਗੁੜ ਦਾ, 10 ਹਿੱਸੇ ਪਾਣੀ ਦੇ। ਪਲਾਸਟਿਕ ਦੀ ਬੋਤਲ ਆਪਣੇ ਕੋਲ ਪਈ ਹੈ, ਉਹਨੂੰ ਤੁਸੀਂ ਮਿਕਸ ਕਰਨਾ, ਗੈਸ ਕੱਢਣੀ ਹੈ, ਠੀਕ ਹੈ? ਤੇ ਬਾਕੀ ਕੋਈ ਇਹਦੇ 'ਚ ਇੰਨੀ ਵੱਡੀ ਪ੍ਰੋਬਲਮ ਨਹੀਂ ਹੈ। ਤੇ ਤੁਹਾਡੇ ਚੋਂ ਜੇ ਕੋਈ ਵੀ ਆਪਣੇ ਸਾਡੀ ਯੂਨੀਵਰਸਿਟੀ ਦੇ ਨਾਲ ਮਿਲ ਕੇ ਟਰਾਇਲ ਵੀ ਕਰਨਾ ਚਾਹੁੰਦਾ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਖੇਤੀਬਾੜੀ 'ਚ ਇਹਦੇ ਬਹੁਤ ਫਾਇਦੇ ਹੈ। ਅਸੀਂ ਸਬਜ਼ੀਆਂ ਦੇ ਵਿੱਚ ਵੀ ਸਪਰੇਅ ਕਰਕੇ ਦੇਖ ਰਹੇ ਹਾਂ ਤਾਂ ਕਿ ਆਰਗੈਨਿਕ ਵੱਲ ਮੂਵ ਕਰ ਸਕੀਏ, ਤਾਂ ਉਹਦੇ ਲਈ ਵੀ ਆਪਾਂ ਮਿਲ ਜੁਲ ਕੇ ਕੰਮ ਕਰ ਸਕਦੇ ਹਾਂ। ਯੂਨੀਵਰਸਿਟੀ ਇਸ ਲਈ ਤਿਆਰ ਹੈਗੀ ਹੈ, ਡਿਪਾਰਟਮੈਂਟ ਇਸ ਲਈ ਤਿਆਰ ਹੈ। ਈਵਨ ਅਸੀਂ ਇਹਨੂੰ ਵੇਚ ਵੀ ਰਹੇ ਹਾਂ ਡਿਪਾਰਟਮੈਂਟ ਦੇ ਵਿੱਚ। ਜੇ ਕਿਸੇ ਨੇ ਖੁਦ ਨਹੀਂ ਬਣਾਉਣਾ, ਤੁਸੀਂ ਇਹਨੂੰ ਕਰ ਸਕਦੇ ਹੋ। ਹੋਰ ਮੈਂ ਇਹ ਕਹਿੰਨੀ ਕਿ ਤੁਸੀਂ ਕਿਸੇ ਨੇ ਬਣਾ ਲਿਆ, ਕੁਛ ਨਹੀਂ ਕਰਨਾ ਤੇ ਜਾ ਕੇ ਛੱਪੜਾਂ 'ਚ ਸੁੱਟ ਦਿਓ, ਨਾਲੀਆਂ 'ਚ ਸੁੱਟ ਦਿਓ। ਐਟਲੀਸਟ ਤੁਸੀਂ ਹਵਾ, ਪਾਣੀ, ਧਰਤੀ ਮਾਂ ਦਾ ਭਲਾ ਹੀ ਕਰੋਗੇ, ਕਿਉਂਕਿ ਇਹ ਸਫਾਈ ਕਰਦੇ ਆ। ਆਪਣੇ ਜਿੰਨੇ ਵੀ ਟੌਕਸਿਕ ਮੈਟਰਸ ਹੈ, ਉਹ ਸਭ ਨੂੰ ਇਹ ਡੀਗ੍ਰੇਡ ਕਰਦਾ ਹੈ। ਬਹੁਤ ਫਾਇਦੇ ਵਾਲੀ ਚੀਜ਼ ਹੈ ਔਰ ਮੈਨੂੰ ਇੱਥੇ ਬਹੁਤ ਅੱਛਾ ਲੱਗ ਰਿਹਾ ਕਿ ਤੁਸੀਂ ਸਾਰੇ ਇੱਥੇ ਆਏ ਹੋ ਔਰ ਇਸ ਚੀਜ਼ ਨੂੰ ਸੁਣ ਰਹੇ ਹੋ। ਤੁਹਾਡੇ ਚੋਂ ਇੱਕ ਦੋ ਬੰਦਿਆਂ ਨੇ ਵੀ ਜੇ ਕੰਮ ਸ਼ੁਰੂ ਕਰਤਾ ਤੇ ਮੇਰਾ ਅੱਜ ਦਾ ਆਣਾ ਸਫਲ ਹੋ ਜਾਣਾ ਹੈ। ਔਰ ਮੈਂ ਜਗ੍ਹਾ ਜਗ੍ਹਾ ਜਾ ਕੇ ਇਸ ਚੀਜ਼ ਨੂੰ ਪ੍ਰਚਾਰ ਕਰ ਰਹੀ ਹਾਂ ਕਿ ਤੁਸੀਂ ਬਣਾਓ, ਕੋਈ ਚੀਜ਼ ਨੂੰ ਵੇਸਟ ਨਾ ਕਰੋ। ਮੱਖੀ ਮੱਛਰਾਂ ਦਾ ਤੁਸੀਂ ਅੱਜ ਇੱਥੇ ਪਿਆ ਹੀ ਹੈ, ਤੁਸੀਂ ਐਕਸਪੈਰੀਮੈਂਟ ਕਰਕੇ ਦੇਖ ਸਕਦੇ ਹੋ। ਬਰਤਨ ਦੇ ਵਿੱਚ ਤੁਹਾਨੂੰ ਜੇ ਲੱਗ ਰਿਹਾ, ਤੁਸੀਂ ਮਾੜਾ ਜਿਹਾ ਆਪਣੇ ਡਿਟਰਜੈਂਟ ਦੇ ਵਿੱਚ ਥੋੜਾ ਮਿਕਸ ਕਰ ਲਓ, ਤਾਂ ਤੁਸੀਂ ਇੰਪੈਕਟ ਦੇਖ ਸਕਦੇ ਹੋ। ਆਪਣੀ ਆਪਣੀ ਚੋਇਸ ਹੈ। ਹੋਰ ਕੁਝ ਨਹੀਂ, ਤੁਸੀਂ ਰੀਠਿਆਂ ਦਾ ਵੀ ਬਣਾ ਸਕਦੇ ਹੋ ਤੇ ਦੋਨਾਂ ਨੂੰ ਮਿਕਸ ਕਰਕੇ ਦੇਖੋ, ਹੋਰ ਵਧੀਆ ਰਿਜ਼ਲਟ ਆਏਗਾ। ਬਹੁਤ ਫਾਇਦੇ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਹੁਣ ਜੇ ਕੋਈ ਵੀ ਕੁਐਸਚਨਸ ਹੈ ਤੇ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। Thank you.
ਇਹ ਸਨ ਸਤਿਕਾਰਯੋਗ ਡਾਕਟਰ ਉਰਮਿਲਾ ਪਟੇਲ ਜੀ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਜੋ ਆਰਗੈਨਿਕ ਜੋ ਆਪਣੀ ਸਪਰੇਅ ਤਿਆਰ ਕਰਨੀ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਬਹੁਤ ਧੰਨਵਾਦ ਹੈ ਇਹਨਾਂ ਦਾ, ਜੋ ਬੜੇ ਹੀ ਆਰਾਮ ਦੇ ਨਾਲ ਪੰਜਾਬੀ ਦੇ ਵਿੱਚ ਵੀ ਗੱਲ ਕੀਤੀ ਹੈ ਮੈਡਮ ਜੀ ਨੇ।
ਤੋਂ ਬਾਅਦ ਹੁਣ ਡਾਕਟਰ ਸੁਸ਼ੀਲ ਕੁਮਾਰ, DMR Solan ਤੋਂ ਜੋ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਉਹ ਹੁਣ ਮਾਈਕ ਤੇ ਆ ਕੇ ਆਪ ਜੀ ਦੇ ਨਾਲ ਰਾਬਤਾ ਕਾਇਮ ਕਰਨਗੇ। ਡਾਕਟਰ ਸੁਸ਼ੀਲ ਕੁਮਾਰ ਜੀ, DMR Solan.
आपका यहाँ पर इकट्ठा होने के लिए स्वागत है और धन्यवाद है। भारत सरकार के पूरे भारतवर्ष में लगभग 100 के करीब जो है संस्थान हैं, जो कि हर क्रॉप पे, हर फसल पे जो है अलग अलग संस्थान है। जैसे आपके व्हीट पे, अपने गेहूं के ऊपर अलग संस्थान है, मक्का के ऊपर अलग संस्थान है, गन्ने के ऊपर अलग संस्थान है और भैंसों की जो स्टडी करते हैं उनके ऊपर अलग है। हर फसल के लिए अलग अलग संस्थान है। उसी कड़ी में हमारा जो ये खुम्ब के ऊपर जो है एक भारतवर्ष में अकेला संस्थान है, जो कि पूरे भारतवर्ष में खुम्ब के ऊपर सारी जानकारी प्रदान करता है और जितनी भी खुम्ब की प्रजातियां अलग अलग स्ट्रेन्स निकलती हैं तो उसके ऊपर कार्य करते हैं और अलग अलग जो स्ट्रेन्स निकालते हैं। तो इस प्रकार से हमारे संस्थान के पूरे भारतवर्ष में करीब 35 के करीब जो है AICRP centres है, जो कि अलग अलग वातावरण के अंदर जो है वो है। उसी कड़ी में जो है हमारे पंजाब एग्रीकल्चर यूनिवर्सिटी लुधियाना में भी एक सेंटर है, जहाँ से मैम आए हैं। डॉक्टर शिवानी मैम यहाँ पे खुम्ब का काम देख रही हैं और इस तरह से हमारा जो संस्थान है वो खुम्ब की कोई बीमारी है, कीट है, वो नुकसान पहुंचा प्रदान करते हैं। तो हमारे संस्थान में पूरे भारतवर्ष से जो लोग हर महीने जो हमारे यहाँ ट्रेनिंग्स चलती रहती हैं, कोई ट्रेनिंग लेता है तो कोई अपना कोई खुद अपना बटन उत्पादन के लिए उसको ट्रेनिंग लेता है। इस तरह से अलग अलग कई प्रकार की चीज़ों के लिए जो है वो ट्रेनिंग लेते हैं और अपने अपने स्थानों पर जाकर के उसका जो इस्तेमाल करते हैं। और आपको बताते हुए हमें खुशी होती है कि आपके पंजाब और हरियाणा से काफ़ी अच्छा काम जो है खुम्ब के ऊपर करोड़ों का काम, करोड़ों का टर्नओवर उनका खुम्ब के माध्यम से हो रहा है और बहुत अच्छा काम लोग कर रहे हैं। तो भारत सरकार की एक स्कीम है जिसके अंतर्गत जो भारतीय अब अनुसूचित जाति और जनजाति के लोगों को इस रोजगार के साथ जोड़ना है, उनको खुम्बों के ऊपर अपनी ट्रेनिंग प्रदान करनी है। तो इस कड़ी में हमारा जो संस्थान है वो पूरे भारत में काम कर रहा है। तो हम अलग अलग स्टेट्स में जाकर के लोगों को इस खुम्ब के बारे में जो है लोगों को प्रशिक्षित करते हैं और उनको ये सिखाते हैं कि आप लोग जो है इस क्रॉप के साथ जुड़ करके अपना इसकी दिनचर्या के साथ इसको जोड़ें और अपना जो है इससे जो है पैसा कमाएं। और इसके पैसे के अतिरिक्त ये एक बहुत अच्छा जो है ये एक फूड है, एक कंप्लीट फूड है। मतलब जो लोग वेजिटेरियन हैं, जो मांसाहारी नहीं है, तो उनको जो प्रोटीन की और दूसरी जो चीज़ें मांस से मिलती है, कैल्शियम है, विटामिन्स है, और ये चीज़ें जो है उनसे मशरूम से उनको बड़े आराम से मिल जाती हैं। तो ये मशरूम को अपने जीवन में ज़रूर अपनाएं, इसको अपने जो आपका फूड सिस्टम है उसमें ज़रूर इसको इंक्लूड करें। तो जैसे मैंने आपको बताया कि मशरूम में protein, vitamin D, calcium, magnesium, इस प्रकार के सारे तत्व हैं जो कि हमारे बॉडी के लिए जो है वो ज़रूरी हैं। आपको पता है कि आजकल विटामिन डी और कैल्शियम की बहुत कमी जो है चल रही है। तो अगर हम इसको अपने फूड में, अपनी खाने में इसको मिलाते हैं तो एक बहुत अच्छी है, तो उनके लिए बहुत बढ़िया है। और इस प्रकार से अगर आप जैसे शुरू में हमारी माताएं बहनें अब शुरू में अगर नहीं कर सकती है, उनका विश्वास अभी नया नया काम करने में विश्वास नहीं बनता है, तो आप उसमें ग्रुप भी बना सकती है। तो आप जो है अपने 4, 6, 10 लेडीज़ इकट्ठी मिल करके एक जगह भी इसको काम को शुरू कर सकती हैं और इससे सीख करके फिर अपना अपना काम कर सकती हैं। तो इस प्रकार तो हम आज जो है आपके लिए ढिंगरी मशरूम होता है, ऑयस्टर मशरूम, उसकी खेती के बारे में बताएंगे कि उसको कैसे करना है। ये ढिंगरी का जो मशरूम उत्पादन है सबसे आसान, अपने पूरे विश्वास के साथ कर सकता है। तो इसमें कुछ प्रोडक्ट, मतलब कोई ज़्यादा ज़रूरत भी कुछ नहीं होती। इसमें हमें तूड़ी चाहिए होती है, तूड़ी के अलावा बीज चाहिए होता है। बीज आप हमारे यहाँ से संस्थान से सोलन से भी ले सकते हैं और पीआईयू में मैडम शिवानी को भी आप कांटेक्ट कर सकते हैं, तो ये भी आपको जो है वो उपलब्ध करवा सकती हैं। तो इस प्रकार से ये जो तूड़ी के अलावा हमारे जितने भी वेस्ट प्रोडक्ट होते हैं, जैसे कि आपका धान की तूड़ी है और जो फॉरेस्ट अपनी पत्तियां होती हैं, पत्तियों की वेस्ट है, उसको भी हम इस्तेमाल कर सकते हैं। तो और इस प्रकार से इसको हम करके अपना जो है 45 से 60 दिन की एक क्रॉप होती है और आप आराम से इसको 3-4 क्रॉप एक ही बैग से लेकर के उसको आप जो है उसका उत्पादन प्राप्त कर सकते हैं। तो मैं डॉक्टर शिवानी मैम से विनती करूंगा कि आपको इसके किस किस तरह से उत्पादन किया जाए, उसका किस किस तरह से कल्चर किया जाए, उसका आपको सिखाएं। धन्यवाद।
ਸੋਲਨ ਤੋਂ, ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਜੋ ਮਸ਼ਰੂਮ ਹੈ, ਜੋ ਵੈਜੀਟੇਰੀਅਨ ਹੈ, ਭਰਪੂਰ ਇਹਦੇ ਵਿੱਚ ਵਿਟਾਮਿਨ ਨੇ ਤੇ ਆਪਾਂ ਨੂੰ ਮਾਸ ਤੋਂ ਰਹਿਤ ਹੈ, ਉਹਦੇ ਬਾਰੇ ਦੱਸਿਆ ਹੈ ਕਿ ਭਾਈ ਮਸ਼ਰੂਮ ਦਾ ਜੋ ਆਪਾਂ ਸ਼ੁਰੂ ਕਰਨਾ ਕਾਰੋਬਾਰ ਜਾਂ ਉਹਦੇ ਬਾਰੇ ਜਾਣਕਾਰੀ ਲੈਣੀ ਹੈ ਤੇ ਬਹੁਤ ਵਧੀਆ ਪ੍ਰੋਡਕਟ ਹੈ ਮਸ਼ਰੂਮ। ਉਹਦੇ ਬਾਰੇ ਹੁਣ ਆਪਾਂ ਨੂੰ ਡਿਟੇਲ ਦੇ ਵਿੱਚ ਡਾਕਟਰ ਸ਼ਿਵਾਨੀ ਸ਼ਰਮਾ, ਜੋ ਖੇਤੀਬਾੜੀ ਯੂਨੀਵਰਸਿਟੀ ਤੋਂ ਮਾਹਰ ਨੇ ਮਸ਼ਰੂਮ ਦੇ, ਉਹ ਆ ਕੇ ਸਾਡੇ ਨਾਲ ਰਾਬਤਾ ਪਾਉਣਗੇ। ਡਾਕਟਰ ਸ਼ਿਵਾਨੀ ਸ਼ਰਮਾ ਜੀ, ਇੰਚਾਰਜ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿਹੜਾ ਅੱਜ ਦਾ ਜਿਹੜਾ ਕੈਂਪ ਹੈ ਆਪਣਾ ਖੁੰਬਾਂ ਦੀ ਕਾਸ਼ਤ ਬਾਰੇ, ਖੁੰਬਾਂ ਅਸੀਂ ਲਗਾਣੀਆਂ, ਕਿੱਦਾਂ ਲਗਾਣੀਆਂ। ਜਿਹੜੀ ਖੁੰਬਾਂ ਨੇ ਸਭ ਤੋਂ ਪਹਿਲਾਂ ਖਾਣ ਯੋਗ ਉੱਲੀ ਹੁੰਦੀ ਹੈ, ਠੀਕ ਹੈ, ਜਿਹਨੂੰ ਅਸੀਂ ਖਾ ਸਕਦੇ ਹਾਂ। ਉੱਲੀ ਆਪਣੀ ਵੱਖ-ਵੱਖ ਕਿਸਮ ਦੀ ਹੈ, ਜਿੱਦਾਂ ਆਪਾਂ ਕੋਈ ਸਮਾਨ ਬਾਹਰ ਰੱਖ ਦਿੰਦੇ ਹਾਂ, ਸਬਜ਼ੀ ਬਾਹਰ ਰੱਖ ਦਿੰਦੇ ਹਾਂ, ਉੱਥੇ ਉੱਲੀ ਆ ਜਾਂਦੀ ਹੈ, ਬ੍ਰੈਡ ਬਾਹਰ ਰੱਖਦੇ ਆ। ਉਸੇ ਤਰ੍ਹਾਂ ਖੋਜਾਂ ਕਰਕੇ ਮਸ਼ਰੂਮ ਜਿਹੜੀ ਹੈ, ਖੁੰਬਾਂ ਨੇ, ਉਹਨੂੰ ਅਸੀਂ ਖਾਣ ਯੋਗ ਕੀਤਾ ਤੇ ਉਹਨੂੰ ਅਸੀਂ ਖਾ ਸਕਦੇ ਹਾਂ। ਡਾਕਟਰ ਸਾਹਿਬ ਨੇ ਦੱਸਿਆ ਕਿ ਖੁੰਬਾਂ ਜਿਹੜੀਆਂ ਨੇ ਪ੍ਰੋਟੀਨ ਭਰਪੂਰ ਖੁਰਾਕ ਹੈ, ਠੀਕ ਹੈ, ਉਹਦੇ ਵਿੱਚ ਬਹੁਤ ਹੀ ਵਧੀਆ ਕਿਸਮ ਦਾ ਪ੍ਰੋਟੀਨ ਹੈ, ਖਣਿਜ ਪਦਾਰਥ ਨੇ, ਉਹ ਤੋਂ ਇਲਾਵਾ ਵਿਟਾਮਿਨਸ ਨੇ। ਵਿਟਾਮਿਨ ਡੀ ਦੀ ਡਾਕਟਰ ਸਾਹਿਬ ਨੇ ਗੱਲ ਕੀਤੀ ਵੀ ਵਿਟਾਮਿਨ ਡੀ ਹੈ, ਕੈਲਸ਼ੀਅਮ ਹੈ, ਸਾਡੇ ਲਈ ਬਹੁਤ ਲੋੜ ਹੈ ਅਸੀਂ ਵਿਟਾਮਿਨ ਡੀ ਖਾਈਏ ਤੇ ਨਾਲ ਹੀ ਕੈਲਸ਼ੀਅਮ ਖਾਈਏ। ਹੁਣ ਜਿੱਦਾਂ ਜਿੱਦਾਂ ਸਾਡੀ ਉਮਰ ਵੱਧਦੀ ਹੈ, ਸਾਡੇ ਜੋੜਾਂ 'ਚ ਦਰਦ ਸ਼ੁਰੂ ਹੋ ਜਾਂਦੇ ਆ, ਗੋਡੇ ਦੁਖਦੇ ਨੇ। ਮੈਕਸਿਮਮ ਜਿਹੜੀਆਂ ਆਪਣੀਆਂ ਲੇਡੀਜ਼ ਨੇ, ਹਨਾ, ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਵੀ ਸਾਡੇ ਜੋੜਾਂ ਦੇ ਦਰਦ ਸ਼ੁਰੂ ਹੋ ਜਾਂਦੇ ਆ ਨੇ ਵੀ ਵਿਟਾਮਿਨ ਡੀ ਦੀ ਕਮੀ ਹੈ, ਕੈਲਸ਼ੀਅਮ ਦੀ ਕਮੀ ਹੈ, ਉਹ ਦਵਾਈਆਂ ਜੋੜ ਦਿੰਦੇ ਆ, ਹਨਾ। ਦਵਾਈਆਂ ਅਸੀਂ ਗੋਲੀਆਂ ਖਾਂਦੇ ਹਾਂ, ਕੈਲਸ਼ੀਅਮ ਦੀਆਂ ਗੋਲੀਆਂ ਖਾਂਦੇ ਹਾਂ, ਵਿਟਾਮਿਨ ਡੀ ਦੀਆਂ ਗੋਲੀਆਂ ਖਾਂਦੇ ਹਾਂ।
ਜੇ ਅਸੀਂ ਖੁੰਬਾਂ ਨੂੰ ਖਾਈਏ, ਆਪਣੀ ਡਾਈਟ 'ਚ ਇਨਕਲੂਡ ਕਰੀਏ, ਉਹਨੂੰ ਸ਼ਾਮਲ ਕਰੀਏ, ਤਾਂ ਜਿਹੜੀ ਸਾਡੇ ਪ੍ਰੋਬਲਮ ਹੈ, ਵਿਟਾਮਿਨ ਡੀ ਦੀ ਪ੍ਰੋਬਲਮ ਹੈ, ਕੈਲਸ਼ੀਅਮ ਦੀ ਪ੍ਰੋਬਲਮ ਹੈ, ਦੂਰ ਹੋ ਜੂਗੀ। ਮੈਨੂੰ ਲੱਗਦਾ ਇਸ ਪਿੰਡ ਦੇ ਵਿੱਚ ਕੋਈ ਵੀ ਖੁੰਬਾਂ ਦਾ ਕੰਮ ਨਹੀਂ ਕਰਦਾ। ਮੈਂ ਬਹੁਤਾ ਸਮਾਂ ਨਹੀਂ ਲਵਾਂਗੀ। ਆਪਾਂ ਜਿਹੜੀ ਮੇਨ ਗੱਲ ਹੈ ਉਹ ਤੇ ਆਈਏ ਵੀ ਅਸੀਂ ਕਿੱਦਾਂ ਇਹਦੀ ਕਾਸ਼ਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਮੈਂ ਡੀਐਮਆਰ ਸੋਲਨ ਦੇ ਡਾਇਰੈਕਟਰ ਸਾਹਿਬ, ਜਿਹੜੇ ਸਾਨੂੰ ਹਮੇਸ਼ਾ ਕਹਿੰਦੇ ਆ ਵੀ ਪੰਜਾਬ 'ਚ ਵੱਧ ਤੋਂ ਵੱਧ ਟ੍ਰੇਨਿੰਗਾਂ ਲਾਓ ਤਾਂ ਕਿ ਅਸੀਂ ਪੰਜਾਬ 'ਚ ਵੱਧ ਤੋਂ ਵੱਧ ਜਿਹੜੇ ਖੁੰਬ ਕਾਸ਼ਤਕਾਰ ਖੜੇ ਕਰ ਸਕੀਏ। ਨਾਲ ਨਾਲ ਜਿਹੜੇ ਸਾਇੰਸਦਾਨ ਉੱਥੋਂ ਆਏ ਆ, ਸਾਡੇ ਹੈੱਡ ਮੈਡਮ ਜਿਨ੍ਹਾਂ ਨੇ ਸਾਨੂੰ ਹਮੇਸ਼ਾ ਸਹਿਯੋਗ ਕੀਤਾ ਵੀ ਅਸੀਂ ਕਹਿੰਦੇ ਹਾਂ, ਮੈਡਮ ਅਸੀਂ ਟ੍ਰੇਨਿੰਗ ਲਾਣੀ ਹੈ, ਮੈਡਮ ਹਮੇਸ਼ਾ ਕਹਿੰਦੇ ਵੀ ਮੈਂ ਵੀ ਨਾਲ ਚੱਲੂੰਗੀ ਤੇ ਨਾਲ ਮੈਂ ਬਾਇਓ ਐਂਜ਼ਾਈਮ ਬਾਰੇ ਵੀ ਗੱਲ ਦੱਸੂੰਗੀ ਜਾ ਕੇ ਉੱਥੇ। ਤਾਂ ਅਸੀਂ ਚਾਹੁੰਦੇ ਹਾਂ ਵੀ ਜਿੰਨਾ ਕਿ ਸਾਡੇ ਕੋਲ, ਜੋ ਸਾਡੇ ਕੋਲ ਹੈ, ਅਸੀਂ ਉਹ ਤੁਹਾਨੂੰ ਵੱਧ ਤੋਂ ਵੱਧ ਦੇ ਕੇ ਜਾਈਏ, ਤੁਸੀਂ ਵੱਧ ਤੋਂ ਵੱਧ ਉਹਨੂੰ ਅਪਣਾਓ ਤੇ ਧਿਆਨ ਦਿਓ। ਹੁਣ ਜਿਹੜੀ ਖੁੰਬਾਂ ਦੀ ਕਾਸ਼ਤ ਬਾਰੇ ਗੱਲ ਕਰਦੇ ਹਾਂ ਆਪਾਂ, ਵੱਖ-ਵੱਖ ਖੁੰਬਾਂ ਜਿਹੜੀਆਂ ਯੂਨੀਵਰਸਿਟੀ ਨੇ ਪੰਜ ਤਰ੍ਹਾਂ ਦੀ ਖੁੰਬਾਂ ਬਾਰੇ ਗੱਲ ਕੀਤੀ ਹੈ। ਹਮੇਸ਼ਾ ਸਿਫਾਰਿਸ਼ ਕਰਦੇ ਹਾਂ ਅਸੀਂ ਵੀ ਬਟਨ ਖੁੰਬ ਲਾਓ, ਢੀਂਗਰੀ ਖੁੰਬ ਲਾਓ। ਆਉਣ ਵਾਲਾ ਸਮਾਂ ਜਿਹੜਾ ਚੱਲਦਾ ਪਿਆ ਸਮਾਂ, ਇਹ ਬਟਨ ਖੁੰਬ ਦਾ ਸਮਾਂ ਤੇ ਨਾਲ ਹੀ ਢੀਂਗਰੀ ਖੁੰਬ ਦਾ। ਡੀਐਮਆਰ ਸੋਲਨ ਸਾਨੂੰ ਹਰ ਇੱਕ ਬੰਦੇ ਨੂੰ ਬੀਜ ਦੇ ਰਿਹਾ। ਤੁਸੀਂ ਉਹ ਬੀਜ ਜਿਹੜਾ ਆਪਣੇ ਘਰ ਲਿਜਾ ਕੇ ਉਹਨੂੰ ਖੁੰਬਾਂ ਨੂੰ ਲਗਾਉਣਾ, ਰੱਖਣਾ ਨਹੀਂ ਹੈਗਾ ਬੀਜ ਨੂੰ। ਜਿੰਨੀ ਦੇਰ ਆਪਾਂ ਬੀਜ ਨੂੰ ਰੱਖਾਂਗੇ, ਓਨੀ ਦੇਰ ਬੀਜ ਜਿਹੜਾ ਖਰਾਬ ਹੋ ਜਾਊਗਾ। ਜੇ ਤੁਸੀਂ ਅੱਜ ਲੈ ਕੇ ਚੱਲੇ ਹੋ ਬੀਜ, ਤੁਸੀਂ ਅੱਜ ਸ਼ਾਮ, ਕੱਲ੍ਹ ਨੂੰ ਸਵੇਰੇ ਜਿਹੜੀ ਹੈ ਆਪਣੀ ਖੁੰਬਾਂ ਦੀ ਬਿਜਾਈ ਕਰ ਲਿਓ, ਠੀਕ ਹੈ। ਤੂੜੀ ਲੈ ਸਕਦੇ ਹੋ ਤੁਸੀਂ ਖੁੰਬਾਂ ਦੀ, ਜਦੋਂ ਵੀ ਗੱਲ ਕਰਦੇ ਹਾਂ, ਕਾਸ਼ਤ ਕਰਦੇ ਹਾਂ ਅਸੀਂ, ਤੂੜੀ ਲੈ ਸਕਦੇ ਹਾਂ ਜਾਂ ਪਰਾਲੀ ਲੈ ਸਕਦੇ ਹਾਂ। ਜੇ ਪਰਾਲੀ ਲੈਣੀ ਹੈ ਤਾਂ ਪਰਾਲੀ ਦੇ ਕੁਤਰਾ ਕਰਨਾ 2 ਤੋਂ 3 ਇੰਚ ਕੁਤਰਾ, ਠੀਕ ਹੈ ਜੀ। ਸਾਬਤੀ ਪਰਾਲੀ ਨਹੀਂ ਵਰਤੀ ਜਾਣੀ ਜੇ ਅਸੀਂ ਪਰਾਲੀ ਦਾ ਇਸਤੇਮਾਲ ਕਰ, ਜਾਂ ਫਿਰ ਤੁਸੀਂ ਅੱਧੀ ਤੂੜੀ ਅੱਧੀ ਪਰਾਲੀ ਲੈ ਲਓ। ਤੂੜੀ ਜਾਂ ਪਰਾਲੀ ਜਿਹੜੀ ਹੈ ਹਮੇਸ਼ਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਕਈ ਵਾਰੀ ਕੀ ਕਰਦੇ ਆ, ਸਾਡੇ ਕੋਲ ਫਾਰਮਰਸ ਆਉਂਦੇ ਆ ਵੀ ਸਾਡੇ ਕੋਲ ਗਲੀ ਪਈ ਹੈ ਪਰਾਲੀ ਜਾਂ ਤੂੜੀ ਪਈ ਹੈ ਸਾਡੇ ਕੋਲ, ਜਿਹੜੀ ਮੀਂਹ 'ਚ ਭਿੱਜੀ ਹੋਈ ਹੈ, ਗਲੀ ਸੜੀ ਤੂੜੀ ਹੈ। ਉਹ ਵਾਲੀ ਤੂੜੀ ਜੇ ਤੁਸੀਂ ਇਸਤੇਮਾਲ ਕਰੋਗੇ ਤਾਂ ਤੁਹਾਡੀ ਖੁੰਬਾਂ ਨੂੰ ਬਹੁਤ ਬਿਮਾਰੀਆਂ ਲੱਗ ਜਾਣਗੀਆਂ। ਅਸੀਂ ਸਾਫ਼ ਸੁਥਰੀ ਤੂੜੀ ਤੇ ਪਰਾਲੀ ਦਾ ਇਸਤੇਮਾਲ ਕਰਨਾ। ਜਦੋਂ ਵੀ ਹੁਣ ਤੁਹਾਡੇ ਸਾਹਮਣੇ ਇੱਕ ਲਿਫਾਫਾ ਪਿਆ, ਇਹ ਖੁੰਬਾਂ ਦਾ ਬੀਜ ਹੈ, ਠੀਕ ਹੈ ਜੀ। ਇਦਾਂ ਦੇ ਤੁਹਾਨੂੰ ਲਿਫਾਫੇ ਅਸੀਂ ਦਵਾਂਗੇ ਬਣੇ ਬਣਾਏ। ਜਿਹੜਾ ਲਿਫਾਫਾ ਹੈ, ਬੀਜ ਦੇ ਵਿੱਚ ਰੇਸ਼ਾ ਚੱਲਿਆ ਹੋਇਆ, ਚਿੱਟੇ ਰੰਗ ਦਾ ਨਜ਼ਰ ਆਉਂਦਾ ਹੋਣਾ। ਇਹ ਕਣਕ ਦੇ ਦਾਣਿਆਂ ਤੇ ਉੱਲੀ ਲਾ ਕੇ ਬੀਜ ਤਿਆਰ ਕਰਿਆ, ਠੀਕ ਹੈ ਜੀ। ਇਹ ਜਿਹੜੀ ਤੂੜੀ, ਇਹਦੇ ਵਿੱਚ ਜਿਹੜਾ ਬੀਜ ਹੈ, ਇਹਦੇ ਨਾਲ ਤੁਸੀਂ ਬਿਜਾਈ ਕਰਨੀ ਹੈ। ਜੇ ਆਪਾਂ ਕੋਈ ਵੀ ਕਣਕ ਝੋਨਾ ਲਾਉਂਦੇ ਹਾਂ, ਆਪਾਂ ਨੂੰ ਬੀਜ ਦੀ ਲੋੜ ਪੈਂਦੀ ਹੈ, ਉਸੇ ਤਰ੍ਹਾਂ ਸਾਨੂੰ ਖੁੰਬਾਂ ਲਈ ਵੀ ਜਿਹੜੀ ਹੈ ਬੀਜ ਦੀ ਲੋੜ ਪੈਂਦੀ ਹੈ। ਹੁਣ ਜਦ ਮੈਂ ਦਾਣੇ ਤੋੜੇ, ਤੁਹਾਨੂੰ ਨਜ਼ਰ ਆਉਂਦਾ ਹੁੰਦਾ ਕਿ ਕਣਕ ਦੇ ਦਾਣੇ ਨਜ਼ਰ ਆ ਰਹੇ ਆ, ਪਰ ਉਹਦੇ ਉੱਪਰ ਚਿੱਟੇ ਰੰਗ ਦਾ ਪਾਊਡਰ ਜਿਹਾ ਚਿਪਕਿਆ ਹੋਇਆ, ਠੀਕ ਹੈ ਜੀ। ਇਹ ਖੁੰਬਾਂ ਦਾ ਬੀਜ ਹੈ।
ਜੇ ਤੁਸੀਂ ਲਿਫਾਫਾ ਖੋਲ੍ਹੋਗੇ, ਇਹਦੇ ਵਿੱਚੋਂ ਤੁਹਾਨੂੰ ਖੁਸ਼ਬੂ ਆਊਗੀ, ਫਰੂਟੀ ਸਮੈਲ ਆਊਗੀ, ਫਲਾਂ ਵਰਗੀ ਸਮੈਲ ਆਊਗੀ। ਜੇ ਤੁਹਾਨੂੰ ਕਿਸੇ ਹੋਰ ਕਿਸਮ ਦੀ ਖੁਸ਼ਬੂ ਆ ਰਹੀ ਹੈ, ਕੋਈ ਗੰਦੀ ਸਮੈਲ ਆ ਰਹੀ ਹੈ, ਉਹ ਵਾਲੇ ਬੀਜ ਦਾ ਜਿਹੜਾ ਲਿਫਾਫਾ ਉਹ ਤੁਸੀਂ ਨਹੀਂ ਵਰਤਣਾ, ਕਿਉਂਕਿ ਜੇ ਉਹ ਵਾਲਾ ਵਰਤੋਂਗੇ ਲਿਫਾਫਾ, ਉਹਨਾਂ ਤੁਹਾਡੇ ਅੱਗੇ ਬੀਜ ਜਿਹੜਾ ਤੁਹਾਡਾ ਖੁੰਬਾਂ ਨੇ ਉਹ ਖਰਾਬ ਹੋ ਜਾਣਗੀਆਂ। ਤਾਂ ਜਿਹੜੀ ਕਾਸ਼ਤ ਹੈਗੀ ਹੈ, ਤੂੜੀ ਤੇ ਪਰਾਲੀ ਸਭ ਤੋਂ ਪਹਿਲਾਂ ਅਸੀਂ ਇੱਕ ਦਿਨ ਪਹਿਲਾਂ ਗਿੱਲੀ ਕਰ ਲੈਣੀ ਹੈ। ਤੁਹਾਡੇ ਬਾਹਰ ਆਪਾਂ ਪਿਛਲੇ ਪਾਸੇ ਗਿੱਲੀ ਕੀਤੀ ਹੋਈ ਹੈ। ਤੁਹਾਨੂੰ ਕੁਛ ਕੁ ਬੈਗ ਅਸੀਂ ਬੀਜ ਕੇ ਦਿਖਾਵਾਂਗੇ ਕਿ ਕਿੱਦਾਂ ਬਿਜਾਈ ਕਰਨੀ ਹੈ। ਲਿਫਾਫੇ ਨਾਲ ਲੈ ਕੇ ਆਏ ਹੋਏ ਆ, ਖਾਲੀ ਲਿਫਾਫੇ ਵੀ ਤੁਹਾਨੂੰ ਨਾਲ ਮਿਲਣਗੇ, ਉਹਨਾਂ ਲਿਫਾਫਿਆਂ ਦੇ ਵਿੱਚ ਹੀ ਬਿਜਾਈ ਕਰਨੀ ਹੈ। ਸੋ ਤੂੜੀ ਪਰਾਲੀ ਅਸੀਂ ਇੱਕ ਦਿਨ ਪਹਿਲਾਂ ਗਿੱਲੀ ਕਰ ਲੈਂਦੇ ਹਾਂ, ਦੂਜੇ ਦਿਨ ਅਸੀਂ ਸਵੇਰੇ ਉਹਦੀ ਨਮੀ ਦੇਖਦੇ ਹਾਂ। ਨਮੀ ਅਸੀਂ ਆਪਣੇ ਹੱਥ ਦੇ ਵਿੱਚ, ਮੁੱਠੀ ਦੇ ਵਿੱਚ ਤੂੜੀ ਨੂੰ ਘੁੱਟ ਕੇ ਦੇਖ ਲੈਣਾ। ਜੇ ਤਾਂ ਤੁਹਾਡੀ ਉਂਗਲਾਂ ਦੇ ਵਿੱਚ ਪਾਣੀ ਜਿਹੜਾ ਉਹ ਬਹੁਤਾ ਵਗਦਾ ਪਿਆ, ਮਤਲਬ ਕਿ ਤੁਹਾਡੀ ਤੂੜੀ ਜਿਹੜੀ ਹੈ ਉਹ 90 ਤੋਂ 100% ਗਿੱਲੀ ਹੋ ਗਈ। ਪਰ ਆਪਾਂ ਨੂੰ ਜਿਹੜੀ ਤੂੜੀ ਗਿੱਲੀ ਚਾਹੀਦੀ ਹੈ ਉਹ 75% ਕੁ ਚਾਹੀਦੀ ਹੈ। ਤੁਹਾਡੇ ਹੱਥ ਨੂੰ ਜਿਹੜਾ ਗਿੱਲਾ ਲੱਗਣਾ ਚਾਹੀਦਾ, ਨਮੀ ਜਿਹੜੀ ਲੱਗਣਾ ਚਾਹੀਦਾ ਵੀ ਗਿੱਲੀ ਹੈ ਤੂੜੀ, ਪਰ ਬਹੁਤੀ ਗਿੱਲੀ ਨਹੀਂ। ਜੇ ਸੁੱਕੀ ਤੂੜੀ ਹੈ ਫਿਰ ਤੁਸੀਂ ਹੋਰ ਪਾਣੀ ਲਾ ਸਕਦੇ ਹੋ। ਸੁੱਕੀ ਤੂੜੀ 'ਚ ਬਿਜਾਈ ਨਹੀਂ ਕਰਨੀ, ਕਿਉਂਕਿ ਉੱਲੀ ਨੂੰ ਫੈਲਣ ਲਈ ਨਮੀ ਦੀ ਲੋੜ ਪੈਂਦੀ ਹੈ। ਉਹ ਨਮੀ ਜਿਹੜੀ ਹੈ 75 ਤੋਂ 80% ਹੋਣੀ ਚਾਹੀਦੀ ਹੈ। ਠੀਕ ਹੈ ਜੀ। ਉਹ ਤੋਂ ਬਾਅਦ ਤੁਸੀਂ ਕੀ ਕਰਨਾ? ਅੱਛਾ, ਇੱਥੇ ਲਿਆ। ਸੋ ਮੈਂ ਜਗਦੀਪ ਜੀ ਤੇ ਮੈਡਮ ਜਸਪ੍ਰੀਤ ਨੂੰ ਬੇਨਤੀ ਕਰਦੀ ਹਾਂ, ਡਾਕਟਰ ਦੱਤਾਤਰੇਯ ਸਰ, ਸੁਸ਼ੀਲ ਸਰ, ਪਲੀਜ਼ ਆਪਾਂ ਪ੍ਰੈਕਟੀਕਲ ਵੀ ਨਾਲ ਹੀ ਕਰਕੇ ਦਿਖਾ ਦਈਏ। ਸੋ ਤੁਹਾਡੇ ਸਾਹਮਣੇ ਆਪਾਂ ਕੱਲ੍ਹ ਤੂੜੀ ਗਿੱਲੀ ਕੀਤੀ ਹੋਈ ਸੀ, ਪ੍ਰੈਕਟੀਕਲ ਆਪਾਂ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਹਾਂ। ਥੋੜ੍ਹੇ ਜਿਹੇ ਜਣੇ ਇੱਥੇ ਆ ਜਾਓ ਜੇ ਤੁਸੀਂ ਇੰਟਰਸਟਿਡ ਹੈਗੇ ਆ ਬੈਗ ਭਰਨ 'ਚ, ਕਿਉਂਕਿ ਬੀਜ ਤੁਸੀਂ ਨਾਲ ਲੈ ਕੇ ਜਾਣਾ। ਹੁਣ ਨਹੀਂ ਕਰੂੰਗੇ ਫਿਰ ਘਰ ਜਾ ਕੇ ਤਾਂ ਬਿਜਾਈ ਹੋਣੀ ਨਹੀਂ। ਸੋ ਤੂੜੀ, ਸਾਫ਼ ਸੁਥਰੀ ਤੂੜੀ ਗਿੱਲੀ ਕਰ ਰਹੇ ਹਾਂ ਆਪਾਂ। ਥੋੜ੍ਹੇ ਥੋੜ੍ਹੇ ਜਣੇ ਆ।
ਹੌਲੀ ਹੌਲੀ।
ਆਪਾਂ ਗਰੁੱਪ ਬਣਾ ਲੈਂਦੇ ਆ, ਗਰੁੱਪ ਬਣਾ ਕੇ ਫਿਰ ਪ੍ਰੈਕਟੀਕਲ ਕਰ ਲੈਂਦੇ ਆ। ਹੁਣ ਟੀਮਾਂ ਬਣਾ ਲੈਂਦੇ ਆ, 10-10 ਜਣੇ ਇੱਥੇ ਖੜ੍ਹ ਜਾਓ ਆ ਕੇ। ਨਹੀਂ ਨਹੀਂ, ਫੋਟੋ ਖਿੱਚ ਲਿਓ। ਹਾਂ, ਦੋ ਦੇਖੋ, ਬਿਜਾਈ ਜਿਹੜੀ ਕਰਨੀ ਆ ਆਪਾਂ ਦੋ ਢੰਗਾਂ ਨਾਲ ਕਰ ਸਕਦੇ ਆ। ਇੱਕ ਤਾਂ ਜਿਹੜਾ ਸਿੱਧਾ ਬੀਜ ਪਾ ਕੇ ਵਿੱਚ ਅਸੀਂ ਤੂੜੀ ਭਰ ਦਿੰਦੇ ਹਾਂ ਲਿਫਾਫਿਆਂ ਦੇ ਵਿੱਚ। ਇੱਕ ਲਿਫਾਫੇ ਦੇ ਵਿੱਚ 200 ਗ੍ਰਾਮ ਬੀਜ ਪਊਗਾ। ਸੋ ਲਿਫਾਫੇ ਦੇ ਵਿੱਚ ਅਸੀਂ ਦੋ ਢੰਗਾਂ ਨਾਲ ਦੱਬ ਕੇ ਪਾਣੀ ਆ। ਹੁਣੀ ਤੁਹਾਡੇ ਸਾਹਮਣੇ ਕਰਕੇ ਦਿਖਾਉਂਦੇ ਆ। ਇੱਕ ਤਾਂ ਤਹਿ ਦੇ ਵਿੱਚ ਬੀਜ ਪਾ ਸਕਦੇ ਆ, ਦੂਜਾ ਢੰਗ ਅਸੀਂ ਜਿੱਦਾਂ ਆਪਾਂ ਆਮ ਜੇ।
ਰਲਾ ਕੇ ਫਿਰ ਬੀਜ ਪਾ ਲੈਣਾ ਆਪਾਂ ਨੇ ਵਿੱਚ। ਇਹ ਤੁਸੀਂ ਕਿਹੜਾ ਢੰਗ ਕਰ ਰਹੇ ਹੋ? ਇਹ ਜਿਹੜਾ ਆਪਾਂ ਜੇ ਆਪਾਂ ਸਨੀ ਰਲਾਉਂਦੇ ਆ, ਜਿੱਦਾਂ ਆਪਣੇ ਪਸ਼ੂਆਂ ਨੂੰ ਪਾਉਂਦੇ ਹਾਂ, ਡੰਗਰਾਂ ਨੂੰ ਪਾਉਂਦੇ ਆ, ਇਹ ਉਹ ਢੰਗ ਕਰ ਰਹੇ ਆ। ਸਿੱਧਾ ਹੀ ਬੀਜ ਰਲਾ ਕੇ ਤੂੜੀ ਦੇ ਵਿੱਚ ਭਰ ਦੇਣਾ, ਉੱਪਰ ਥੋੜਾ ਜਿਹਾ ਬੀਜ ਖਿਲਾਰ ਦੇਣਾ। ਮੈਡਮ ਤੁਸੀਂ ਹਟ ਜਾਓ, ਇਹਨੂੰ ਕਰਨ ਦਿਓ ਆਪੇ ਥੋੜੇ ਜਿਹਾ ਇਹਨਾਂ ਨੂੰ। ਤੁਸੀਂ ਸਮਝ ਲਿਆ? ਹਾਂਜੀ। ਇਹ ਤੋਂ ਬਾਅਦ ਇਹਨਾਂ ਲਿਫਾਫਿਆਂ ਦੇ ਵਿੱਚ ਅਸੀਂ ਪੈਨ ਦੇ ਨਾਲ ਗਲੀਆਂ ਕਰ ਦੇਣੀਆਂ, ਛੇਦ ਕਰ ਦੇਣੇ ਆ। ਇਹਨਾਂ ਲਿਫਾਫਿਆਂ ਨੂੰ ਧੁੱਪ ਨਹੀਂ ਲਗਾਣੀ। ਜਿਹੜਾ ਵੀ ਤੁਹਾਡੇ ਕੋਲ ਵਾਧੂ ਕਮਰਾ ਪਿਆ, ਉਸ ਕਮਰੇ 'ਚ ਰੱਖ ਦਿਓ। ਧੁੱਪ ਨਹੀਂ ਲੱਗਣੀ ਚਾਹੀਦੀ, ਜੇ ਧੁੱਪ ਲੱਗੂਗੀ ਤੁਹਾਡਾ ਬੀਜ ਮਰ ਜਾਊਗਾ। ਮੈਡਮ ਨੇ ਇੱਕ ਬਿਜਾਈ ਕਰਕੇ ਦਿਖਾਤੀ ਹੈ। ਹੁਣ ਆਪਾਂ ਗਰੁੱਪ ਬਣਾ ਲੈਂਦੇ ਆ। ਹਾਂ, ਇੱਕ ਲੇਅਰ ਵਾਲੀ ਕਰਕੇ ਦਿਖਾ ਦਿੰਦੇ ਹਾਂ ਅਸੀਂ ਲੇਅਰ ਕਿੱਦਾਂ ਕਰਦੇ ਆ। ਫਿਰ ਤੁਸੀਂ ਆਪ ਬੀਜ ਲਓ ਜਿੰਨੀ ਪਈ ਹੈ, ਠੀਕ ਹੈ, ਤਾਂ ਹੀ ਤੁਹਾਨੂੰ ਪਤਾ ਲੱਗੂਗਾ। ਤੂੜੀ ਪਾ ਲਈ, ਤੂੜੀ ਤੋਂ ਬਾਅਦ ਅਸੀਂ 20 ਤੋਂ 25 ਗ੍ਰਾਮ ਬੀਜ ਪਾ ਦੇਣਾ ਉੱਪਰ, ਫਿਰ ਤੂੜੀ ਪਾ ਦੇਣੀ ਹੈ। ਫਿਰ ਬੀਜ ਪਾ ਦਿਓ, ਫਿਰ ਤੂੜੀ ਪਾ ਦਿਓ ਇਹਦੇ 'ਚ। ਸੋ ਇੱਕ ਲਿਫਾਫੇ 'ਚ 200 ਗ੍ਰਾਮ ਬੀਜ ਪੈਣਾ। ਸੋ ਉਹਨਾਂ ਨੂੰ ਬੀਜ ਨੂੰ ਵੰਡ ਲਓ ਤੁਸੀਂ, ਇੱਕ ਇੱਕ ਲੇਅਰ 'ਚ 40 40 50 50 ਗ੍ਰਾਮ ਪਾ ਦਿਓ। 4 ਤੋਂ 5 ਤਹਿਆਂ ਲਾ ਕੇ 200 ਗ੍ਰਾਮ ਬੀਜ ਪੂਰਾ ਹੋ ਜਾਊਗਾ। ਉਹ ਤੋਂ ਬਾਅਦ ਤੁਸੀਂ ਇਹਨਾਂ ਦੇ ਲਿਫਾਫਿਆਂ ਦੇ ਮੂੰਹ ਬੰਨ ਦੇਣੇ ਆ।